ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਇੱਕ ਜਿਹੜੀਆਂ ਪੰਜਾਬ ਦੀਆਂ ਕਿਸਾਨ ਜਥੇਬੰਦੀਆਂ ਨੇ, ਉਹਦੇ ਤੇ ਗੱਲਬਾਤ ਕਰਨੀ ਹੈ। ਮੈਂ ਜਿਹੜੇ ਪੰਜਾਬ ਦੇ ਲੋਕ ਨੇ, ਉਹਨਾਂ ਨੂੰ ਬੇਨਤੀ ਕਰਨੀ ਚਾਹੁੰਦਾ ਵੀ ਕਿਸਾਨ ਤੇ ਮਜ਼ਦੂਰ ਨੂੰ ਇਹ ਵੰਡਣ ਦੀ ਕੋਸ਼ਿਸ਼ ਕਰ ਰਹੀਆਂ ਨੇ। ਜਦੋਂ ਇਹ ਨਾਅਰਾ ਲਾਉਂਦੇ ਨੇ ਕਿਸਾਨ ਮਜ਼ਦੂਰ ਏਕਤਾ ਜਿੰਦਾਬਾਦ, ਉਦੋਂ ਕੇਵਲ ਨਾਅਰਾ ਨਾਅਰਾ ਬਣ ਕੇ ਰਹਿ ਜਾਂਦਾ ਹੈ। ਉਦੋਂ ਮਜ਼ਦੂਰ ਤੇ ਕਿਸਾਨਾਂ ਦਾ ਜਿਹੜਾ ਭਾਈਚਾਰਕ ਹੈਗਾ, ਸਾਂਝ ਹੈਗੀ ਆ, ਉਹ ਟੁੱਟ ਜਾਂਦੀ ਹੈ। ਕਿਉਂਕਿ ਜਿਹੜੇ ਇਹ ਜਾਤੀ ਤੌਰ ਤੇ ਪਰਚੇ ਪੁਰਚੇ ਹੋ ਰਹੇ ਨੇ, ਤਕਰੀਬਨ ਇਹ ਸਭ ਕੁਝ ਜਥੇਬੰਦੀਆਂ ਦੀ ਦੇਣ ਹੈ। ਚਲੋ ਇਹਨੂੰ ਪਾਸੇ ਕਰੋ, ਮੈਂ ਇੱਕ ਗੱਲ ਹੋਰ ਕਹਿਣੀ ਹੈ। ਇਹ ਤੇਰਾਂ ਫਰਵਰੀ ਨੂੰ ਦਿੱਲੀ ਜਾ ਰਹੇ ਨੇ ਧਰਨਾ ਲਾਉਣ ਵਾਸਤੇ। ਉੱਥੇ ਜਿਹੜੀ ਵਿੱਚੋਂ ਗੱਲਬਾਤ ਨਿਕਲ ਕੇ ਆਈ ਹੈ, ਉਹ ਮੈਂ ਕਹਿੰਦਾ ਵੀ ਪੰਜਾਬ ਦੇ ਲੋਕਾਂ ਨੂੰ ਸਮਝਣ ਦੀ ਲੋੜ ਹੈ। ਜਿਹੜਾ ਸੰਯੁਕਤ ਕਿਸਾਨ ਮੋਰਚਾ ਹੈਗਾ ਜਾਂ ਚੜੂਨੀ ਸਾਹਿਬ ਨੇ ਹਰਿਆਣੇ ਦੇ, ਉਹਨਾਂ ਦੀ ਵੀ ਜਥੇਬੰਦੀ ਹੈ, ਉਹਨਾਂ ਨੇ ਇੱਕ ਬਿਆਨ ਦਿੱਤਾ ਕੱਲ੍ਹ। ਉਹ ਕਹਿੰਦੇ ਸਾਡੀ ਪੰਜਾਬ ਦੀ ਜਥੇਬੰਦੀਆਂ ਨੂੰ ਕੋਈ ਕਾਲ ਨਹੀਂ ਹੈਗੀ ਵੀ ਤੇਰਾਂ ਫਰਵਰੀ ਨੂੰ ਦਿੱਲੀ ਜਾ ਕੇ ਧਰਨਾ ਲਾਉਣਾ ਹੈ। ਕਹਿੰਦੇ ਇਹਨਾਂ ਦੀ ਆਪਣੀ ਮਰਜ਼ੀ ਹੈ। ਪੰਜਾਬ ਦੀਆਂ ਜਥੇਬੰਦੀਆਂ ਦੇ ਵਿੱਚ ਵੀ ਜਿਵੇਂ ਡੱਲਾ ਲਾ ਲਓ ਤੇ ਜਾਂ ਤੁਸੀਂ ਮੰਨ ਲਓ ਇੱਧਰ ਆ ਜਾਂਦਾ ਪੰਧੇਰ ਆ ਜਾਂਦਾ, ਮੈਂ ਡੱਲੇਵਾਲ ਦੀ ਗੱਲ ਕਰਦਾ, ਤੇ ਜਾਂ ਪੰਧੇਰ ਆ ਜਾਂਦਾ, ਇਹ ਦੋ ਤਿੰਨ ਕਿਹਨਾਂ ਨਾਲ ਹੋਰ ਨੇ। ਇਹਨਾਂ ਬੰਦਿਆਂ ਨੇ ਜ਼ਿਆਦਾ ਇਹ ਮੁੱਦਾ ਉਭਾਰਿਆ ਹੋਇਆ ਕਿ ਦਿੱਲੀ ਚੱਲੋ, ਐਮਐਸਪੀ ਜਿਹੜੀ ਹੈ ਉਹ ਲਿਖਤੀ ਰੂਪ ਵਿੱਚ ਅਸੀਂ ਸੈਂਟਰ ਸਰਕਾਰ ਤੋਂ ਲੈਣੀ ਹੈ। ਜਦੋਂ ਪਹਿਲਾਂ ਬੈਠੇ ਨੇ ਦੋ ਸਾਲ ਲਗਾਤਾਰ, ਤੇ ਉਦੋਂ ਕੀ ਮਿਲਿਆ? ਉਦੋਂ ਇੱਥੋਂ ਤੱਕ ਲੋਕਾਂ ਦਾ ਜਿਹੜਾ ਇਹਨਾਂ ਪ੍ਰਤੀ ਰੋਸ ਪ੍ਰਗਟ ਹੋਇਆ ਕਿ ਵੀਹ ਪੱਚੀ ਹਜ਼ਾਰ ਦਾ ਵੀਹ ਪੱਚੀ ਹਜ਼ਾਰ ਕਰੋੜ ਦਾ ਇਹਨਾਂ ਨੇ ਤੇਲ ਫੂਕ ਦਿੱਤਾ, ਇਹ ਸੱਚਾਈ ਹੈ। ਤੇ ਇੱਥੋਂ ਵੀ ਤੱਕ ਇਲਜ਼ਾਮ ਲੱਗੇ ਕਿ ਪੰਜ ਸੱਤ ਹਜ਼ਾਰ ਕਰੋੜ ਰੁਪਈਆ ਲੈ ਕੇ ਸਮਝੌਤਾ ਕਰਕੇ ਬੰਦੇ ਉੱਠੇ ਨੇ। ਜਿਹੜਾ ਕਿਹਾ ਸੀ ਕਿ ਕਿਸਾਨੀ ਅੰਦੋਲਨ ਦੀ ਫਤਿਹ ਹੋਈ, ਜਿੱਤਿਆ ਗਿਆ, ਇਹ ਬਿਲਕੁਲ ਬੇਵਕੂਫੀ ਬਣਾ ਬੇਵਕੂਫ ਲੋਕਾਂ ਨੂੰ ਬਣਾਇਆ, ਝੂਠ ਬੋਲਿਆ ਗਿਆ। ਤੇ ਹੁਣ ਜਿਹੜਾ ਇਹਨਾਂ ਦਾ ਮਤਲਬ ਹੈਗਾ ਉਹ ਰਾਜਨੀਤੀ ਹੈ। ਰਾਜਨੀਤੀ ਤੋਂ ਭਾਵ ਜਥੇਬੰਦੀਆਂ ਨੂੰ ਇਹ ਡਿਕਲੇਅਰ ਕਰਨਾ ਪੈਣਾ ਕਿ ਅਸੀਂ ਕਿਹੜੀ ਧਿਰ ਨੂੰ ਫਾਇਦਾ ਪਹੁੰਚਾ ਰਹੇ ਹਾਂ। ਸਾਡੀ ਜਿਹੜੀ ਜਥੇਬੰਦੀ ਹੈ, ਜਿਹੜੀਆਂ ਕਿਸਾਨ ਜਥੇਬੰਦੀਆਂ ਨੇ, ਉਹ ਫਾਇਦਾ ਧਰਨਾ ਲਾਉਣ ਦਾ ਕਿਹੜੀ ਪਾਰਟੀ ਨੂੰ ਹੋਣਾ, ਕਾਂਗਰਸ ਨੂੰ ਹੋਣਾ ਜਾਂ ਬੀਜੇਪੀ ਨੂੰ ਹੋਣਾ, ਇਹ ਇਹ ਕਲੀਅਰ ਕਰਨਾ ਪੈਣਾ। ਪੰਜਾਬ ਦੇ ਲੋਕ ਜਿਹੜੇ ਆ ਉਹ ਸ਼ੱਕ ਦੀ ਨਜ਼ਰ ਨਾਲ ਇਹਨਾਂ ਜਥੇਬੰਦੀਆਂ ਨੂੰ ਵੇਖਦੇ ਆ। ਮੈਂ ਪੰਜਾਬ ਦੇ ਲੋਕਾਂ ਨੂੰ ਇੱਕ ਬੇਨਤੀ ਕਰਨੀ ਹੈ ਕਿ ਇਹਨਾਂ ਲੋਕਾਂ ਨੇ ਬਹੁਤ ਸਮਾਂ ਪੰਜਾਬ ਨੂੰ ਲੁੱਟ ਖਸੁੱਟ ਕੇ ਆਪਣੇ ਘਰ ਭਰ ਲਏ ਤੇ ਪੰਜਾਬ ਦੇ ਵਿੱਚ ਜਿਹੜੀ ਭਾਈਚਾਰਕ ਸਾਂਝ ਸੀ ਮਜ਼ਦੂਰ ਦੀ ਤੇ ਕਿਸਾਨ ਦੀ, ਉਹ ਵੀ ਕਿਤੇ ਨਾ ਕਿਤੇ ਖਤਮ ਹੁੰਦੀ ਨਜ਼ਰ ਆ ਰਹੀ ਹੈ। ਜਦੋਂ ਪਹਿਲਾਂ ਮੋਰਚਾ ਲਾਇਆ, ਉਦੋਂ ਕਿਸਾਨ ਦੇ ਨਾਲ ਮਜ਼ਦੂਰ ਹਿੱਕ ਡਾਹ ਕੇ ਖੜਾ ਸੀ, ਮੋਢੇ ਨਾਲ ਮੋਢਾ ਲਾ ਕੇ ਚੱਲਿਆ ਸੀ ਤੇ ਕਹਿ ਲਈਏ ਤਨ ਮਨ ਧਨ ਦੇ ਨਾਲ ਉਹਨਾਂ ਨੇ ਇਹਨਾਂ ਇਹਦੇ ਵਿੱਚ ਯੋਗਦਾਨ ਪਾਇਆ। ਤੇ ਪਰ ਅੱਜ ਮਜ਼ਦੂਰ ਖਫਾ ਹੈ, ਕਿਉਂਕਿ ਮਜ਼ਦੂਰ ਦੀ ਗੱਲ ਹੀ ਨਹੀਂ ਹੋ ਰਹੀ। ਜੇ ਤੁਸੀਂ ਦਿਹਾੜੀ ਦੀ ਗੱਲ ਕਰੋਗੇ, ਉੱਥੇ ਹੀ ਉਹ ਮਜ਼ਦੂਰ ਘੱਟਾ ਢੋ ਰਿਹਾ ਤੇ ਕੋਈ ਉਹਦੀ ਡਿਵੈਲਪਮੈਂਟ ਨਹੀਂ ਹੋਈ। ਪਰ ਜਦੋਂ ਤੁਸੀਂ ਕਿਸਾਨ ਭਾਈਚਾਰੇ ਦੀ ਗੱਲ ਕਰਦੇ ਹੋ, ਉਦੋਂ ਵੀ ਕਿਸਾਨ ਜਿਹੜੇ ਨੇ, ਜਿਹੜੇ ਅਸਲ ਕਿਸਾਨ ਨੇ, ਜਿਹੜੇ ਜ਼ਮੀਨ ਨਾਲ ਜੁੜੇ ਹੋਏ ਨੇ, ਮਿਹਨਤ ਕਰਕੇ ਰੋਟੀ ਖਾਂਦੇ ਨੇ, ਉਹਨਾਂ ਦੀ ਗੱਲ ਹੁਣ ਵੀ ਨਹੀਂ ਹੋ ਰਹੀ।
ਜਿਹੜੇ ਕਾਰਪੋਰੇਟ ਘਰਾਣੇ ਨੇ, ਵੱਡੇ ਕਿਸਾਨ ਨੇ, ਜਿਹੜੇ ਆਪ ਖੇਤੀ ਕਰਦੇ ਨੇ ਠੇਕੇ ਠੁਕੇ ਤੇ ਦੇ ਕੇ, ਜਾਣੀ ਕਿ ਐਸ ਐਸ ਪ੍ਰਸਤੀ ਕਰਨ ਲਈ ਕਹਿ ਲਈ ਕਰਦੇ ਨੇ, ਜਾਂ ਜਿਨ੍ਹਾਂ ਕੋਲੇ ਜ਼ਮੀਨ ਬਹੁਤ ਜ਼ਿਆਦਾ ਹੈ, ਜਿਨ੍ਹਾਂ ਕੋਲੇ ਹਜ਼ਾਰਾਂ ਏਕੜ ਵੀ ਹੈਗੀ ਹੈ, ਇਹ ਉਹਨਾਂ ਲੋਕਾਂ ਦੇ ਕਾਰੋਬਾਰ ਨੇ। ਜੇ ਤੁਸੀਂ ਅਸਲ ਵਿੱਚ ਪੁੱਛੋਗੇ, ਮੈਂ ਜਿਹੜੀ ਗੱਲ ਅੱਜ ਕੀਤੀ ਹੈ, ਥੋੜ੍ਹਾ ਜਿਹਾ ਧਿਆਨ ਦੇ ਨਾਲ ਇਹਨੂੰ ਸੋਚਿਓ, ਵਿਚਾਰਿਓ, ਸਮਝਿਓ ਵੀ ਕੀ ਵਾਕਈ ਕਿਸਾਨ ਚਾਹੁੰਦੇ ਨੇ ਅਸੀਂ ਪੰਜਾਬ ਨੂੰ ਜਥੇਬੰਦੀਆਂ ਦੇ ਹਵਾਲੇ ਕਰਕੇ ਪੰਜਾਬ ਦਾ ਬੇੜਾ ਗਰਕ ਕਰ ਦਈਏ? ਕਿਉਂਕਿ ਇਹਨਾਂ ਦਾ ਕੋਈ ਦੀਨ ਇਮਾਨ ਨਹੀਂ ਰਿਹਾ। ਆਪਸ ਵਿੱਚ ਇਹਨਾਂ ਦੀ ਆਪੋ ਧਾੜ ਜਾਂ ਕਹਿ ਲਈਏ ਪਾਟੇ ਹੋਏ ਨੇ, ਬਿਆਨਬਾਜ਼ੀ ਨਹੀਂ ਰਲਦੀ। ਕੋਈ ਕਹਿੰਦਾ ਜੀ ਮੋਦੀ ਨੂੰ ਮੋਦੀ ਕੋਲੇ ਇਹਨਾਂ ਨੇ ਕਿਸਾਨ ਅੰਦੋਲਨ ਵੇਚਿਆ, ਕੋਈ ਕਹਿੰਦਾ ਜੀ ਭਗਵੰਤ ਮਾਨ ਦੀ ਸਰਕਾਰ ਕੱਢੀ ਹੈ ਉਹ ਅੰਦੋਲਨ ਦੇ ਵਿੱਚੋਂ। ਜਾਣੀ ਕਿ ਬਹੁਤ ਜਿਹੜੀਆਂ ਲੋਕਾਂ ਦੀਆਂ ਵਿਚਾਰਾਂ ਨੇ ਉਹ ਸਾਹਮਣੇ ਆ ਰਹੀਆਂ ਨੇ। ਮੈਂ ਪੰਜਾਬ ਦੇ ਲੋਕਾਂ ਨੂੰ ਬੇਨਤੀ ਕਰਨੀ ਹੈ ਵੀ ਜੇ ਤੁਸੀਂ ਹੁਣ ਇਹਨਾਂ ਦਾ ਸਾਥ ਦਿੱਤਾ ਨਾ, ਤੁਸੀਂ ਚੇਤੇ ਰੱਖਿਓ ਇਹ ਕਤਲੇਆਮ ਵੀ ਕਰਾਉਣਗੇ ਹੁਣ, ਕਿਉਂਕਿ ਇਲੈਕਸ਼ਨ ਨੇੜੇ ਆ, ਹੁਣ ਡਾਂਗ ਵੀ ਫਿਰ ਸਕਦੀ ਹੈ। ਬੜਾ ਕੁਝ ਜਿਹੜਾ ਸੰਤਾਪ ਪਹਿਲਾਂ ਪੰਜਾਬ ਨੇ ਝੱਲਿਆ ਤੇ ਪੰਜਾਬ ਨੂੰ ਭੱਠੀ ਦੇ ਵਿੱਚ ਦੁਬਾਰਾ ਨਾ ਝੋਕੀਏ। ਇਹ ਕੁਝ ਬੰਦੇ ਨੇ ਜਿਹੜੇ ਪੰਜਾਬ ਦੇ ਉੱਪਰ ਘੜਾਮ ਚੌਧਰੀ ਬਣ ਕੇ ਜਥੇਬੰਦੀਆਂ ਦੇ ਨਾਂ ਤੇ ਬੈਠੇ ਹੋਏ ਨੇ, ਇਹਨਾਂ ਤੋਂ ਆਪਣੇ ਆਪ ਨੂੰ ਬਚਾ ਕੇ ਰੱਖੋ। ਤੇ ਜਿਹੜੇ ਬੰਦੇ ਇਹ ਕਹਿੰਦੇ ਨੇ ਅਸੀਂ ਕਿ ਤੇਰਾਂ ਫਰਵਰੀ ਨੂੰ ਜਾ ਕੇ ਦਿੱਲੀ ਧਰਨਾ ਲਾਉਣਾ ਹੈ, ਮੈਂ ਕਹਿੰਦਾ ਇਹਨਾਂ ਤੋਂ ਆਪਣੇ ਆਪ ਨੂੰ ਬਚਾ ਕੇ ਰੱਖੋ। ਕੋਈ ਫੰਡਿੰਗ ਨਾ ਇਹਨਾਂ ਦੇ ਲਈ ਇਕੱਠੀ ਕਰੋ। ਤਕਰੀਬਨ ਇਹਨਾਂ ਨੇ ਕਰੋੜਾਂ ਅਰਬਾਂ ਰੁਪਈਆ ਪੰਜਾਬ ਦੇ ਵਿੱਚੋਂ ਉਗਰਾਹੀ ਕੀਤੀ ਹੈ ਤੇ ਜਿਹੜੀ ਉਹ ਕੁਝ ਬੰਦਿਆਂ ਦੇ ਕੋਲੇ ਆਈ। ਜੇ ਤੁਸੀਂ ਐਨ ਆਰ ਆਈ ਵੀਰਾਂ ਦੀ ਗੱਲ ਕਰੋਗੇ, ਬਾਹਰੋਂ ਪੈਸਾ ਆਇਆ ਸੀ, ਉਹ ਵੀ ਇਹ ਡਕਾਰ ਮਾਰ ਗਏ, ਕੋਈ ਹਿਸਾਬ ਨਹੀਂ ਦਿੱਤਾ। ਪੰਜ ਸੱਤ ਹਜ਼ਾਰ ਪੰਜ ਸੱਤ ਸੌ ਕਰੋੜ ਰੁਪਈਆ ਇਕੱਠਾ ਹੋਇਆ ਹੋਵੇ, ਇਹ ਕਹਿੰਦੇ ਹੁਣ ਪੰਜ ਛੇ ਕਰੋੜ, ਜਾਣੀ ਕਿ ਕਿੱਡਾ ਵੱਡਾ ਧੋਖਾ ਯਾਰ। ਐਡੇ ਅੰਦੋਲਨ ਦੇ ਵਿੱਚ ਪੰਜ ਛੇ ਕਰੋੜ ਰੁਪਈਆ ਕਿੱਡੀ ਗੱਲ ਹੁੰਦੀ ਹੈ? ਜਾਣੀ ਕਿ ਹਰ ਥਾਂ ਤੇ ਝੂਠ ਬੋਲਿਆ, ਆਪਣੇ ਆਪ ਨੂੰ ਬਚਾਇਆ ਤੇ ਜੋ ਕੁਝ ਮੜਿਆ ਸਰਕਾਰ ਦੇ ਮੱਥੇ ਜਾਣਬੁੱਝ ਕੇ ਮੜਿਆ ਇਹਨਾਂ ਨੇ, ਹੁਣ ਵੀ ਮੜ ਰਹੇ ਨੇ। ਤੇ ਹੁਣ ਪੰਜਾਬ ਦੇ ਲੋਕਾਂ ਨੂੰ ਬੇਨਤੀ ਹੈ ਕਿ ਬਹੁਤਾ ਸਾਥ ਨਾ ਦਿਓ, ਮਜ਼ਦੂਰ ਦਾ ਖਾਸ ਕਰਕੇ ਨਾਲ ਨਹੀਂ ਜਾਣਾ, ਕਿਉਂਕਿ ਮਜ਼ਦੂਰਾਂ ਦੇ ਨਾਲ ਦੀ ਮਜ਼ਦੂਰਾਂ ਦੇ ਹੱਕ ਦੀ ਕੋਈ ਗੱਲਬਾਤ ਕੀਤੀ ਨਹੀਂ। ਮਜ਼ਦੂਰ ਖਫਾ ਨੇ, ਪਹਿਲਾਂ ਵੀ ਖਫਾ ਸੀ, ਹੁਣ ਵੀ ਖਫਾ ਨੇ। ਇਹ ਬੇਨਤੀ ਪ੍ਰਵਾਨ ਕਰਿਓ, ਥੋੜ੍ਹਾ ਜਿਹਾ ਧਿਆਨ ਦੇ ਨਾਲ ਦੇਖਿਓ ਕਿ ਜਥੇਬੰਦੀਆਂ ਖੜੀਆਂ ਕਿੱਥੇ ਨੇ, ਜਥੇਬੰਦੀਆਂ ਦੇ ਧਰਨਾ ਲਾਉਣ ਦਾ ਜਿਹੜਾ ਫਾਇਦਾ ਉਹ ਕਿਹਨੂੰ ਹੋ ਰਿਹਾ, ਕਿਹੜੀ ਸਰਕਾਰ ਆ ਰਹੀ ਹੈ, ਇਹ ਇਹ ਥੋੜ੍ਹਾ ਜਿਹਾ ਧਿਆਨ ਦੇ ਨਾਲ ਦੇਖਣ ਦੀ ਲੋੜ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।